ਪ੍ਰਵਾਸੀ ਸਿੱਧੇ ਤੌਰ ਤੇ ਕਹਿ ਰਹੇ ਆ ਵੀ ਇਸ ਪਿੰਡ ਨੂੰ ਪਤਾ ਲੱਗੇਗਾ ਵੀ ਸਾਡੇ ਨਾਲ ਪੰਗਾ ਲਿਆ ਸੀ, ਅਸੀਂ ਹੁਣ ਅਸਲੇ ਲੈ ਕੇ ਆਵਾਂਗੇ।
ਕੋਈ ਗੱਲ ਨਹੀਂ, ਜਦੋਂ ਹੁਣ ਆਵਾਂਗੇ ਨਾ, ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਇਹਦੀ ਪਾੜ ਦੇਣੀ ਆ ਲੋਕਾਂ ਦੀ।
ਗੱਲ ਆ ਤਾਂ ਸਾਡੀ ਅਣਖ ਦੀ ਪੰਜਾਬ ਦੀ ਆ। ਇੱਕ ਇਹ ਭੈਣ ਟਕੇ ਟਕੇ ਦੇ ਜਿਹੜੇ ਉਹ ਇਕੱਠੇ ਹੋ ਕੇ ਸਾਨੂੰ ਮਤਲਬ ਕਿ ਸਾਡੀਆਂ ਕੁੜੀਆਂ ਨਾਲ, ਧੀਆਂ ਭੈਣਾਂ ਨਾਲ ਵਿਆਹ ਕਰਾਉਣਗੇ। ਪਹਿਲਾਂ ਧੀਆਂ ਨਾਲ ਭੱਜ ਹੀ ਗਈ ਸੀ ਬੇਵਕੂਫ। ਉਸ ਤੋਂ ਬਾਅਦ ਮੈਂ ਉੱਥੋਂ ਪਿੰਡ ਇੱਥੋਂ ਤੋਂ ਨਾਲ ਤੋਰਤੀ ਉਹਨਾਂ ਦੇ ਆਪਦੇ ਘਰਦਿਆਂ ਦੇ ਨਾਲ। ਉਸ ਤੋਂ ਬਾਅਦ ਪਤਾ ਲੱਗਿਆ 27 28 ਤਰੀਕ ਨੂੰ ਉਹ ਕੁੜੀ ਫੇਰ ਭੱਜ ਗਈ ਉਹਨਾਂ ਦੇ ਨਾਲ। 25 26 ਤਰੀਕ ਦੇ ਗੇੜ ਦੇ ਵਿੱਚ ਇੱਕ ਗਾਲਾਂ ਪੂਰੇ ਪਿੰਡ ਨੂੰ ਕੱਢ ਕੇ ਵੀਡੀਓ ਵਾਇਰਲ ਕੀਤੀ ਵੀ ਮੈਂ ਪੂਰੇ ਪਿੰਡ ਨੂੰ ਦੇਖਾਂਗਾ ਤੇ ਜੱਸੀ ਗਰੇਵਾਲ ਨੂੰ ਮੈਨੂੰ ਖਾਸ ਕਰਕੇ ਦੇਖਾਂ, ਕਿਉਂਕਿ ਇਹ ਕਾਰਵਾਈ ਮੈਂ ਪਾਈ ਸੀ।
ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ, ਇਹਦੀ ਪਾੜ ਦੇਣੀ ਆ ਲੋਕਾਂ ਦੀ।
ਸਾਨੂੰ ਧਮਕੀ ਦਿੱਤੀ ਬਈ ਸਾਰੇ ਨਗਰ ਨੂੰ ਦੇਖਿਆ ਜਾਊ, ਜੱਟੋ ਖਾਸ ਕਰਕੇ ਜੱਟਾਂ ਦਾ ਨਾਂ ਲੈ ਕੇ। ਉਹ ਕਹਿ ਰਿਹਾ ਸੀ ਮੈਂ U.P. ਤੋਂ ਸਮਾਨ ਲਿਆ ਕੇ ਵੀ ਅਸੀਂ ਆਵਾਂਗੇ, ਪੱਕਾ ਆਵਾਂਗੇ ਬਣ ਕੇ, ਵੀ ਦੇਖੋ ਮੈਂ ਸਾਰੇ ਪਿੰਡ ਨੂੰ ਦੇਖਾਂਗਾ। ਪਰ ਮੈਂ ਇੱਕ ਉਹਨਾਂ ਨੂੰ ਦੱਸਦਾ ਬਿਹਾਰੀਆਂ ਨੂੰ ਵੀ ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਸੜਿਓ ਜਾਂ ਤਾਂ ਪਿੰਡ ਬੈਠ ਕੇ ਧਮਕੀ ਦਿੰਦੇ, ਹੁਣ ਤੁਸੀਂ ਉੱਥੇ ਬੈਠ ਕੇ ਪਿੰਡ ਨੂੰ ਵਿਗਾੜ ਰਹੇ ਹੋ। ਤੁਹਾਨੂੰ ਆ ਮੈਂ ਤੂੰ ਕਹਿੰਦਾ ਨਾ ਜੱਟਾਂ ਨੂੰ, ਤੁਹਾਨੂੰ ਇਕੱਲਾ ਹੀ ਜੱਟ ਆ, ਮੈਂ ਕਹਿਣਾ ਵੀ ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਤੁਹਾਡਾ U.P. ਤੱਕ ਪਿੱਛਾ ਕਰਾਂਗੇ। ਇਹਨੂੰ ਤੇ ਰੱਖਦੇ ਆ ਤਾਂ ਮੋਟਰ ਤੱਕ ਸੀਮਤ ਰੱਖਦੇ ਆ ਵੀ ਉਹਨਾਂ ਨੂੰ ਘਰਾਂ 'ਚ ਨਾ ਵਾੜੋ। ਹੁਣ ਅੱਜ ਕੱਲ੍ਹ ਲੋਕਾਂ ਨੇ ਤਾਂ ਇਹ ਘਰਾਂ ਦੇ ਵਿੱਚ ਵਾੜੇ ਫਿਰਦੇ ਨੇ ਪੂਰੇ ਹੀ, ਮਤਲਬ ਮੋਟਰਸਾਈਕਲ ਆਹ ਸਕੂਟੀਆਂ ਆਟੋਮੈਟਿਕ ਲੈ ਕੇ ਦਿੱਤੀਆਂ ਹੋਈਆਂ ਉਹਨਾਂ ਨੂੰ।
ਕੁੜੀ ਦੀ ਵੀ ਗਲਤੀ ਨਾਲ ਨਜ਼ਰ ਆ ਰਹੀ ਹੈ ਤੇ ਕਿਤੇ ਨਾ ਕਿਤੇ ਤਾਂ ਆਪਣਾ ਸਿੱਕਾ ਵੀ ਤਾਂ ਖੋਟਾ ਹੋ ਗਿਆ ਨਾ, ਵੀ ਉਹਨਾਂ ਨੂੰ ਵੀ ਸਮਝਾ ਕੇ ਰੱਖਣਾ ਚਾਹੀਦਾ।
ਹਾਂਜੀ ਹਾਂਜੀ। ਦੇਖੋ ਜੀ, ਕੁੜੀ ਦੇ ਏਡੀ ਵੱਡੀ ਬੇਵਕੂਫ ਕਿਹੜੀ ਹੋ, ਮੈਂ ਤੈਨੂੰ ਭੇਡ ਕਹਿਣਾ, ਭੇਡ ਜਿਹੜੇ ਇੱਕ ਦਸ ਇੱਕ ਇਹਦੇ ਨਾਲ ਇਦਾਂ ਦੀ ਗਲਤੀ ਕਰ ਸਕਦੀ ਹੈ। ਸਾਰੀਆਂ ਥੋੜੀ ਪੰਜਾਬ ਦੀਆਂ ਧੀਆਂ ਇਦਾਂ ਦੀਆਂ ਨੇ, ਅਣਖੀ ਨੇ। ਸਾਡੇ ਹੀ ਵਿੱਚੋਂ ਲੋਕ ਆ ਜਿਹੜੇ ਕੁਛ ਮਦਦ ਕਰਦੇ ਨੇ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਨੂੰ ਗੱਲ ਜਾਣੀ ਕਿ ਪਤਾ ਲੱਗਿਆ ਵੀ ਪਿੰਡ ਦੇ ਬੰਦੇ ਕੁਛ ਤੇ ਮਤਲਬ ਉਹਨਾਂ ਦੀ ਅੰਦਰ ਖਾਤੇ ਮਦਦ ਕਰ ਰਿਹਾ ਬਈ। ਝੋਨਾ ਲਾਇਆ, ਝੋਨੇ 'ਚ ਡੀਲਾ ਹੁੰਦਾ ਤੇ ਜੇ ਉਹਨੂੰ ਨਹੀਂ ਪੱਟਦੇ ਤਾਂ ਫਸਲ ਨੂੰ ਦੱਬ ਲੈਂਦਾ। ਇਹ ਜਿਹੜਾ ਪੰਜਾਬ ਦਾ ਡੀਲਾ ਇਹ ਉੱਗਿਆ ਹੋਇਆ, ਇਹਨੇ ਸਾਨੂੰ ਪੰਜਾਬ ਨੂੰ ਨਿਗਲ ਲੈਣਾ ਇਹ ਅੱਜ ਗਰਾ।
ਭਈਆ ਨੇ ਆਹ ਕੰਮ ਕੀਤਾ, ਤੁਸੀਂ ਕਿਹਾ ਚਲੋ ਕੁੜੀ ਵੀ ਭਜਾ ਕੇ ਲਏ, ਉਹ ਗਲਤ ਕੀਤਾ, ਪਰ ਜਦੋਂ ਕੋਈ ਪੰਜਾਬੀ ਬਾਹਰ ਜਾ ਕੇ ਵਿਆਹ ਕਰਾ ਲੈਂਦਾ, ਉਹ ਤਾਂ ਆਪਾਂ ਨੂੰ ਬੜਾ।
ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੇ ਥੋੜ੍ਹੀ ਜਿਹੀ ਉਮਰ ਦੇ ਵਿੱਚ ਲੈ ਕੇ ਅੰਗਰੇਜ਼ ਡੱਕਰੇ ਸੀ, ਅੱਜ ਜਾ ਕੇ ਫੇਰ ਉਹਨਾਂ ਨੇ ਕਿੰਨਾ ਇੱਥੇ ਪੰਜਾਬ ਦੇ ਵਿੱਚ ਵਧੀਆ ਕੰਮ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਪੰਜਾਬ ਦਾ ਇੱਕ ਐਸਾ ਪਿੰਡ ਜਿਹੜਾ ਹੁਣ ਡਰਿਆ ਹੋਇਆ। ਡਰਿਆ ਕਿਉਂ ਹੋਇਆ? ਧਮਕੀ ਮਿਲੀ ਹੈ ਇਸ ਪਿੰਡ ਨੂੰ, ਤੇ ਧਮਕੀ ਦੇਣ ਵਾਲੇ ਕੌਣ ਨੇ? ਪ੍ਰਵਾਸੀ। ਪੰਜਾਬ ਤੋਂ ਬਾਹਰੋਂ ਆਏ ਲੋਕ ਜਿਹੜੇ ਨੇ ਉਹ ਕਿੱਦਾਂ ਇੱਕ ਪਿੰਡ ਨੂੰ ਧਮਕੀ ਦਿੰਦੇ ਨੇ ਅਤੇ ਇਹ ਗੱਲ ਕਹਿ ਦਿੰਦੇ ਆ ਵੀ ਅਸੀਂ ਅਸਲਾ ਜਿਹੜਾ ਹੈ ਲੈ ਕੇ ਆਵਾਂਗੇ ਅਤੇ ਦੱਸਾਂਗੇ ਇਹ ਪਿੰਡ ਵਾਸੀਆਂ ਨੂੰ ਵੀ ਸਾਡੇ ਨਾਲ ਪੰਗਾ ਕਿਉਂ ਲਿਆ। ਇੱਕ ਵੀਡੀਓ ਰਾਹੀਂ ਧਮਕੀ ਦਿੱਤੀ ਜਾਂਦੀ ਆ।
ਹੁਣ ਦੱਸ ਦਿੰਦੇ ਆ, ਆਂਡਲੂ ਪਿੰਡ ਦੇ ਵਿੱਚ ਅਸੀਂ ਇਸ ਸਮੇਂ ਮੌਜੂਦ ਆ। ਰਾਏਕੋਟ ਦਾ ਇਹ ਪਿੰਡ ਹੈ। ਗੱਲਬਾਤ ਕਰਦੇ ਆ ਪਿੰਡ ਵਾਸੀਆਂ ਨਾਲ ਵੀ ਅਸਲ ਦੇ ਵਿੱਚ ਗੱਲ ਕੀ ਹੋਈ ਸੀ। ਵੀਡੀਓ ਤਾਂ ਵਾਇਰਲ ਹੋਈ, ਪਰ ਉਸ ਦੇ ਪਿੱਛੇ ਅਸਲ ਦੇ ਵਿੱਚ ਸੱਚਾਈ ਕੀ ਆ। ਬਾਈ ਜੀ, ਤੁਹਾਡੇ ਪਿੰਡ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ।
ਹਾਂਜੀ ਹਾਂਜੀ।
ਪ੍ਰਵਾਸੀ ਸਿੱਧੇ ਤੌਰ ਤੇ ਕਹਿ ਰਹੇ ਆ ਵੀ ਇਸ ਪਿੰਡ ਨੂੰ ਪਤਾ ਲੱਗੇਗਾ ਵੀ ਸਾਡੇ ਨਾਲ ਪੰਗਾ ਲਿਆ ਸੀ, ਅਸੀਂ ਹੁਣ ਅਸਲੇ ਲੈ ਕੇ ਆਵਾਂਗੇ, ਅਸੀਂ ਜਿਹੜੇ ਆ ਹਥਿਆਰ ਲੈ ਕੇ ਆਵਾਂਗੇ।
ਹਾਂਜੀ ਸਰ, ਗੱਲ ਇਹ ਸੀਗੀ ਵੀ ਇਹ ਹੁਣ ਤਾਂ ਚਲੋ ਮੈਂ ਗੱਲ ਪਹਿਲਾਂ ਤਾਂ ਇਹ ਗੁਪਤ ਰੱਖਦਾ ਸੀ ਵੀ ਕਿਸੇ ਦੀ ਧੀ ਭੈਣ ਦੀ ਇੱਜ਼ਤ ਦਾ ਮਸਲਾ ਵੀ ਇਹਨੂੰ ਮਤਲਬ ਆਪਾਂ ਓਪਨ ਨਹੀਂ ਸੀ ਕੀਤੀ ਜੀ ਅੱਜ ਤੱਕ, ਪਰ ਹੁਣ ਓਪਨ ਕਰਦੇ ਆ ਜੀ। ਇਹ ਕੁੜੀ ਸੀਗੀ ਗਾਗੇਵਾਲ ਪਿੰਡ ਤੋਂ। ਇੱਥੇ ਸਾਡੇ ਇੱਕ ਪਰਦੇਸੀ ਆਪਣੇ ਆਹ ਬਿਹਾਰੀ ਪਰਿਵਾਰ ਰਹਿੰਦਾ ਸੀ U.P. ਦੇ, ਤਕਰੀਬਨ ਮੇਰੇ ਹਿਸਾਬ ਨਾਲ 17-18 ਸਾਲਾਂ ਤੋਂ ਕਦੇ ਕਿਸੇ ਦੇ ਘਰੇ ਕਦੇ ਕਿਸੇ ਦੇ ਘਰੇ ਇੱਦਾਂ ਰਹਿੰਦੇ ਰਹੇ। ਹੁਣ ਉਹ ਫਿਲਹਾਲ ਕਾਕਾ ਸਿੰਘ ਦੇ ਘਰੇ ਰਹਿੰਦੇ ਸੀ। ਉਹ ਇੱਕ ਉਹਨਾਂ ਨੇ ਅੱਜ ਤੋਂ 1-1.5 ਸਾਲ ਪਹਿਲਾਂ ਇੱਕ ਨਾਲ ਪਿੰਡ ਸਾਡੇ ਬਸਰਾਵਾਂ, ਉੱਥੋਂ ਕੁੜੀ ਭਜਾ ਕੇ ਲੈ ਕੇ ਆਏ ਸੀ SC ਪਰਿਵਾਰ ਚੋਂ। ਉਸ ਤੋਂ ਬਾਅਦ ਚਲੋ ਉਹਨਾਂ ਨੇ ਵਿਚਾਰਿਆਂ ਨੇ ਉਸ ਟਾਈਮ ਉੱਤਾ ਨਹੀਂ ਚੱਕਿਆ, ਮੇਰੇ ਕੋਲ ਕੋਈ ਗੱਲ ਨਾ ਆਈ। ਤੇ ਚਲੋ ਹੁਣ ਉਸ ਤੋਂ ਬਾਅਦ ਜੀ ਇਹ ਜਿਹੜੀ ਕੁੜੀ ਹੁਣ ਲੈ ਕੇ ਆਏ ਜੱਟਾਂ ਦੀ ਭਜਾ ਕੇ ਲਿਆਏ ਜਦੋਂ ਇੱਥੇ।
ਪ੍ਰਵਾਸੀ।
ਹਾਂਜੀ, ਪ੍ਰਵਾਸੀ। ਤੇ 6 ਭਾਈ ਨੇ ਜੀ।
ਅੱਛਾ।
ਉਹ ਇੱਥੇ ਲੋਕਾਂ ਨੂੰ ਕਹਿੰਦੇ ਸੀ ਵੀ ਆਹ ਇੱਕ ਤਾਂ ਜੱਟਾਂ ਦੀ ਵਿਆਹ ਲਿਆਂਦੀ, ਵੀ ਹੁਣ ਅਸੀਂ ਮਤਲਬ ਕਿ ਛਿਆਂ ਜਿਹੜੇ ਚਾਰ ਰਹਿ ਗਏ ਉਹਨਾਂ ਦਾ ਵੀ ਇੱਥੇ ਕਰਨਾ ਵਿਆਹ ਇੱਧਰ ਹੀ। ਤੇ ਜਦੋਂ ਮੈਨੂੰ ਆ ਕੇ ਪਿੰਡ ਦੇ ਵਾਸੀਆਂ ਨੇ ਦੱਸਿਆ ਵੀ ਅੱਜ ਆਹ ਇਕੱਠ ਹੋਇਆ ਆਪਾਂ ਇੱਦਾਂ ਦਾ ਕਰਕੇ, ਮੈਨੂੰ ਜਦੋਂ ਪਤਾ ਲੱਗਿਆ ਵੀ ਕੋਈ ਬੋਲਿਆ ਨਹੀਂ ਆਪਣੇ ਪਿੰਡ ਦਾ ਨਗਰ ਦਾ ਉੱਥੇ ਉਹਨਾਂ ਦੇ ਨਾਲ ਖੜਦਾ। ਕਹਿੰਦੇ ਵੀ ਕੁੜੀ ਵਾਲੇ ਮਿੰਨਤਾਂ ਕਰਦੇ ਸੀ, ਕੁੜੀ ਗਈ ਨਾ। ਚਲੋ ਕੁਦਰਤੀ ਜੀ ਦੂਸਰੇ ਦਿਨ ਮੈਨੂੰ ਕੁੜੀ ਵਾਲਿਆਂ ਦਾ ਫੋਨ ਆ ਗਿਆ, ਉਹਨਾਂ ਦੇ ਰਿਸ਼ਤੇਦਾਰ ਦਾ, ਇੱਕ ਸਰਪੰਚ ਆ ਧਰਮਿੰਦਰ ਚੱਕ ਤੋਂ। ਉਹ ਮੈਨੂੰ ਕਹਿੰਦਾ ਵੀ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਕੁੜੀ ਇਹ ਭਜਾ ਲੈ ਤੁਹਾਡੇ ਪਿੰਡ, ਵੀ ਆਹ ਗੱਲਬਾਤ ਆ। ਚਲੋ ਮੈਂ ਉਹਨੂੰ ਆਖਿਆ ਵੀ ਹੁਣੇ ਆ ਜਾ। ਉਹ ਉਸ ਦਿਨ ਨਹੀਂ ਆਏ, ਦੂਸਰੇ ਦਿਨ ਉਹ ਆ ਗਏ ਜੀ। ਕੁੜੀ ਵਾਲੇ ਗੱਡੀ ਭਰ ਕੇ ਨਾਲ ਲੈ ਕੇ ਆ ਗਏ, ਨਾਲ ਮੇਰੇ ਦੋਸਤ ਹੋਰ ਮੁੰਡੇ ਜਿਹੜੇ ਮੇਰੇ ਵਾਕਫ ਸੀ, ਉਹਨਾਂ ਦੇ ਰਿਸ਼ਤੇਦਾਰ। ਅਸੀਂ ਜੀ ਇੱਥੋਂ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਜਾ ਕੇ ਮੈਨੂੰ ਜਦੋਂ ਪਤਾ ਲੱਗਿਆ, ਮੈਂ ਜਾ ਕੇ ਉਹਨਾਂ ਦੇ ਨਾਲ ਕੁੜੀ ਵਾਲਿਆਂ ਦੇ ਨਾਲ ਤੋਰਤੀ ਵੀ ਆ ਭਾਈ ਲੈ ਜਾਓ ਕੁੜੀ ਆਪਣੀ। ਤੇ ਅਸੀਂ ਉਹ ਜਦੋਂ ਮਤਲਬ ਉੱਥੇ ਅਸੀਂ ਪਹੁੰਚੇ ਤਾਂ ਸਗਾਂ ਤੇ ਉਲਟਾ ਸਾਨੂੰ ਉਹ ਇਹ ਮਤਲਬ ਕਿ ਤਾੜਨ ਲੱਗੇ, ਮੇਰੇ ਮਾਰਨ ਲੱਗੇ ਵੀ ਤੂੰ ਕੌਣ ਆ। ਤਾਂ ਫਿਰ ਮੇਰੇ ਤੋਂ ਦੋ ਲੱਗ ਵੀ ਗਈਆਂ, ਠੋਕੇ ਵੀ ਅਸੀਂ ਉੱਥੇ, ਇਹੋ ਜਿਹੀ ਨਹੀਂ ਗੱਲ ਹੈਗੀ, ਕਿਉਂਕਿ ਬਾਕੀਆਂ ਨੂੰ ਚਲੋ ਜਿੰਨੇ ਵੀ ਸੀਗੇ ਕਿਸੇ ਨੇ ਨਹੀਂ ਕੁਛ ਆਖਿਆ ਵੀ ਚਲੋ ਕਾਹਨੂੰ ਆਪਾਂ ਆਪਣੀ ਕੁੜੀ ਲੈ ਜਾਈਏ। ਉਹਦੀ ਮੁੜ ਕੇ ਉਹ ਕੁੜੀ ਨੂੰ ਕੁੜੀ ਵਾਲਿਆਂ ਦੇ ਹਵਾਲੇ ਕਰਤਾ। ਅਸੀਂ ਇਹਨਾਂ ਨੂੰ ਪਿੰਡ ਵਾਸੀਆਂ ਨੇ, ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਰਾਜਾ ਬਰਾੜ ਜੀ ਨੇ ਤੇ ਪਿੰਡ ਦੇ ਉਹਨਾਂ ਨੇ ਘਰ ਵਾਲਿਆਂ ਨੇ ਵੀ ਇਹ ਮਤਲਬ ਕਹਿਤਾ ਵੀ ਤੁਸੀਂ ਇਹ ਘਰ ਖਾਲੀ ਸਾਡਾ ਕਰ ਦਿਓ, ਚਲੇ ਜਾਓ ਇੱਥੋਂ। ਉਸ ਤੋਂ ਬਾਅਦ ਜੋ ਦੂਸਰੇ ਦਿਨ ਚਲੇ ਗਏ। ਫਿਰ ਉਹਨਾਂ ਨੇ ਜਾ ਕੇ 25-26 ਤਰੀਕ ਦੇ ਗੇੜ ਦੇ ਵਿੱਚ ਇੱਕ ਗਾਲਾਂ ਪੂਰੇ ਪਿੰਡ ਨੂੰ ਕੱਢ ਕੇ ਇੱਕ ਵੀਡੀਓ ਵਾਇਰਲ ਕੀਤੀ ਵੀ ਮੈਂ ਪੂਰੇ ਪਿੰਡ ਨੂੰ ਦੇਖਾਂਗਾ ਤੇ ਜੱਸੀ ਗਰੇਵਾਲ ਨੂੰ ਮੈਨੂੰ ਖਾਸ ਕਰਕੇ ਦੇਖੂੰਗਾ, ਕਿਉਂਕਿ ਇਹ ਕਾਰਵਾਈ ਮੈਂ ਪਾਈ ਸੀ। ਪੰਚਾਇਤਾਂ ਉਦੋਂ ਉਸ ਟਾਈਮ ਨਹੀਂ ਸੀ ਨਾਲ ਮੇਰੇ ਕੋਈ ਉਸ ਟਾਈਮ। ਚਲੋ ਮੈਂ ਜਦੋਂ ਦੱਸਿਆ ਵੀ ਰਾਜੇ ਨੂੰ ਆਹ ਗੱਲ ਹੋ ਗਈ ਵੀ ਭਾਈ ਕੁੜੀ ਵਾਲੇ ਆਇਆ, ਜਾ ਕੇ ਮੈਂ ਨਾਲ ਉਹਨਾਂ 'ਤੇ ਕਾਰਵਾਈ ਪਾਤੀ, ਕੁੜੀ ਵਾਲਿਆਂ ਨੇ ਕੁੜੀ ਤੋਰਤੀ। ਉਸ ਤੋਂ ਬਾਅਦ ਹੁਣ ਦੇਖੋ ਜੀ, ਇਹਨਾਂ ਨੇ ਸਾਰੇ ਸਾਡੇ ਨਗਰ ਖੇੜੇ ਨੂੰ, ਪਿੰਡ ਨੂੰ, ਆਹ ਪਿੰਡ ਦੇ ਮੈਂਬਰ ਸਾਹਿਬ ਸਾਰੇ ਖੜੇ ਨੇ, ਸਾਨੂੰ ਧਮਕੀ ਦਿੱਤੀ ਬਈ ਸਾਰੇ ਨਗਰ ਨੂੰ ਦੇਖਿਆ ਜਾਊ, ਜੱਟੋ ਖਾਸ ਕਰਕੇ ਜੱਟਾਂ ਦਾ ਨਾਂ ਲੈ ਕੇ ਉਹਨੇ ਧਮਕੀ ਦਿੱਤੀ ਵੀ ਪੂਰੇ ਨਗਰ ਨੂੰ ਦੇਖਿਆ ਜਾਊਗਾ। ਹੁਣ ਗੱਲ ਇਹ ਆ ਜੀ ਵੀ ਸਾਨੂੰ ਪਤਾ ਲੱਗਿਆ ਵੀ ਉਹ ਬੰਦੇ ਇੱਥੇ ਨੇੜੇ ਤੇੜੇ ਹੀ ਫਿਰਦੇ ਨੇ।
ਇੱਥੇ ਨੇੜੇ ਤੇੜੇ।
ਹਾਂਜੀ, ਪੁਲਿਸ ਨੂੰ ਅਸੀਂ ਦਰਖਾਸਤ ਮਤਲਬ SHO ਸਾਹਿਬ ਰਾਏਕੋਟ ਨੂੰ ਦਿੱਤੀ, DSP ਸਾਹਿਬ ਨਾਲ ਵੀ ਮੀਟਿੰਗ ਹੋਈ ਮੇਰੀ, SSP ਸਾਹਿਬ ਦੇ ਵੀ ਫੋਨ ਆਏ, SHO ਸਾਹਿਬ ਨੂੰ ਵੀ ਅਰਜੈਂਟ ਕਰੋ। ਇਹਦੇ ਵਿੱਚ ਪੁਲਿਸ ਆਪਦੇ ਤੌਰ ਤੇ ਮੇਰੇ ਹਿਸਾਬ ਨਾਲ ਬਹੁਤ ਵਧੀਆ ਕੰਮ ਕਰ ਰਹੀ ਆ। ਕਿਉਂ
ਚਲੋ ਮੈਨੂੰ ਇਹ ਦੱਸੋ ਵੀ ਵੀਡੀਓ ਜਿਹੜੀ ਉਹਨੇ ਪਾਈ ਉਸ ਦੇ ਵਿੱਚ ਉਹ ਕਹਿ ਕੀ ਰਿਹਾ ਸੀਗਾ? ਸਿੱਧੀ ਧਮਕੀ ਤਾਂ ਦਿੱਤੀ ਗਈ, ਅਸਲੇ ਦੀ ਵੀ ਕੋਈ ਗੱਲ ਕੀਤੀ?
ਉਹ ਕਹਿ ਰਿਹਾ ਸੀ ਮੈਂ U.P. ਤੋਂ ਸਮਾਨ ਲਿਆ ਕੇ ਵੀ ਅਸੀਂ ਆਵਾਂਗੇ, ਪੱਕਾ ਆਵਾਂਗੇ ਬਣ ਕੇ, ਵੀ ਦੇਖੋ ਮੈਂ ਸਾਰੇ ਪਿੰਡ ਨੂੰ ਦੇਖਾਂਗਾ, ਵੀ ਜਿੱਦਾਂ ਹੁਣ ਅਸੀਂ ਆ ਗਏ ਮਤਲਬ ਬਣ ਕੇ ਵੀ ਉਧਰੋਂ ਪੂਰਾ ਹਥਿਆਰ ਵਗੈਰਾ ਲਿਆ ਕੇ ਵੀ ਤੁਹਾਨੂੰ ਦੇਖਾਂਗੇ। ਇਹ ਕਰਕੇ ਜੀ ਇਸ ਗੱਲ ਤੇ ਮਤਲਬ ਕਿ ਹੁਣ U.P. ਦੇ ਵਿੱਚ ਤਾਂ ਦੇਖੋ ਉਧਰ ਕੱਟੇ ਫੱਟੇ ਕਹਿੰਦੇ ਸਾਰਾ ਕੁਝ ਮਿਲ ਜਾਂਦਾ, ਉਹ ਲਿਆ ਵੀ ਸਕਦੇ ਨੇ ਜੀ, ਲਿਆ ਕੇ ਮੇਰੇ ਤੇ ਤਾਂ ਖਾਸ ਤੌਰ ਤੇ ਉਹ ਵਾਰ ਕਰ ਸਕਦੇ ਆ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ ਜੀ, ਜਾਂ ਮੈਨੂੰ ਵੈਪਨ ਵਗੈਰਾ ਦਾ ਲਾਇਸੈਂਸ ਦਿੱਤਾ ਜਾਵੇ, ਕਿਉਂਕਿ ਸਾਨੂੰ ਖਤਰਾ ਜੀ।
ਤੁਸੀਂ
ਪੂਰੇ ਪਿੰਡ ਨੂੰ ਹੀ ਧਮਕੀ ਦਿੱਤੀ ਆ ਤੇ ਜਿਹੜੇ ਹੋਰ ਵੀ ਕੋਈ ਪਿੰਡ ਦਾ ਨਗਰ ਖੇੜੇ ਦਾ ਲਾਇਸੈਂਸ ਮੰਗਦਾ ਉਹ ਆਪਣੀ ਰੱਖਿਆ ਦੇ ਲਈ ਵੀ ਸਾਨੂੰ ਉਹਨੂੰ ਵੀ ਦੇਣਾ ਚਾਹੀਦਾ ਜੀ।
ਪਰ ਗੱਲ ਆ ਵਾ ਜੱਟਾਂ ਨੂੰ ਸਿੱਧਾ ਇਹਦਾ ਚੈਲੰਜ ਕਰਤਾ, ਧਮਕੀ ਦੇ ਦਿੱਤੀ, ਤੁਹਾਨੂੰ ਹੁਣ ਅਸਲਿਆਂ ਦੀ ਕੀ ਲੋੜ ਹੈ?
ਇਹ ਚੈਲੰਜ ਕੀਤਾ ਜੀ। ਨਹੀਂ, ਹੁਣ ਅਸੀਂ ਦੇਖੋ ਖਾਲੀ ਹੱਥ ਲੜ ਲਾਂਗੇ ਡਾਂਗ ਨਾਲ, ਚਾਰ ਉਹਦਾ U.P. ਦੇ ਆ, ਚਾਰ ਕੱਟੇ ਲੈ ਕੇ ਆ ਗਏ, ਖਾਲੀ ਹੱਥ ਕੀ ਕਰਾਂਗੇ? ਮੈਂ ਇੱਧਰ ਇੱਕ ਮਾਰੋ ਨਿਗਾਹ ਜੀ, ਉਧਰ ਇੱਕ TV ਵਾਲਾ ਦਿਖਾਓ ਸਾਨੂੰ ਜੀ, ਇੱਕ ਦੇਖੋ ਹੁਣ ਆ ਇੱਥੇ ਆ ਜਦੋਂ ਪਿੰਡੋਂ ਨਿਕਲਦੇ ਆ ਹੈਂ ਘਰੋਂ ਜਦੋਂ ਮੋਟਰਸਾਈਕਲ ਤੇ ਆਪਾਂ ਨੂੰ ਜਾਂਦਾ ਤਾਂ ਖੰਡਾ ਲੈ ਕੇ ਜਾਣਾ ਪੈਂਦਾ ਸਾਨੂੰ ਨਾਲ, ਉਹਨਾਂ ਦੇ ਡਰ ਦਾ ਵੀ ਕੀ ਪਤਾ ਕਦੋਂ ਪੈ ਜਾਣ ਦੇ। ਫਿਰ ਆ ਗਏ ਪੁੱਤ ਮੇਰੇ ਇੱਕ ਦੋ ਤਾਂ ਹੈ ਨਹੀਂ, ਪਰ ਮੈਂ ਇੱਕ ਉਹਨਾਂ ਨੂੰ ਦੱਸਦਾ ਬਿਹਾਰੀਆਂ ਨੂੰ ਵੀ ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਸਾਲਿਓ ਜਾਂ ਤਾਂ ਪਿੰਡ ਬੈਠ ਕੇ ਧਮਕੀ ਦਿੰਦੇ, ਹੁਣ ਤੁਸੀਂ ਉੱਥੇ ਬੈਠ ਕੇ ਪਿੰਡ ਨੂੰ ਵਿਗਾੜ ਰਹੇ ਹੋ। ਤੁਹਾਨੂੰ ਆ ਮੈਂ ਤੂੰ ਕਹਿੰਦਾ ਨਾ ਜੱਟਾਂ ਨੂੰ, ਤੁਹਾਨੂੰ ਇਕੱਲਾ ਹੀ ਜੱਟ ਆ, ਮੈਂ ਕਹਿਣਾ ਵੀ ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਤੁਹਾਡਾ U.P. ਤੱਕ ਪਿੱਛਾ ਕਰਾਂਗੇ, U.P. ਤੱਕ ਪਿੱਛਾ ਕਰਕੇ ਸਾਲਿਆਂ ਨੂੰ ਉਹਦੇ ਆਹ ਬੋਰਡ ਨਾਲ ਨਾ ਬੰਨਿਆ ਫੇਰ ਆਖਿਓ।
ਹੁਣ ਇਹਨਾਂ ਦੀ ਸਿਕਿਉਰਿਟੀ ਮੰਗਦੇ ਪਏ ਸੀ।
ਨਾ ਸਿਕਿਉਰਿਟੀ ਦਾ ਅਸੀਂ ਤਾਂ ਮੰਗਦੇ ਆ ਵੀ ਮਤਲਬ ਕਦੇ ਵੀ ਉਹ ਕਰ ਸਕਦੇ ਨੇ, ਉਹ ਕਦੇ ਹਮਲਾ ਕਰ ਸਕਦੇ, ਅਸੀਂ ਸਾਨੂੰ ਬਰਾਬਰ ਦਾ ਸਾਨੂੰ ਵੀ ਚਾਹੀਦਾ ਨਾ ਸਮਾਨ। ਹੁਣ ਅਸੀਂ ਐ ਨਹੀਂ ਹੈਗਾ ਵੀ ਉਹਨਾਂ ਤੋਂ ਡਰਦੇ ਮੰਗਦੇ ਆ, ਮੇਰਾ ਕਹਿਣ ਦਾ ਭਾਵ, ਪਰ ਜਦੋਂ ਮਤਲਬ ਹਥਿਆਰ ਹੀ ਨਹੀਂ ਕੋਲੇ, ਹਥਿਆਰ ਤੋਂ ਬਿਨਾਂ ਤਾਂ ਸੂਰਮਾ ਕਿੱਡਾ ਵੱਡਾ ਵਾ ਦੂਆ, ਉਹ ਕੀ ਕਰੂਗਾ ਬੰਦਾ?
ਹਥਿਆਰ ਤੋਂ ਬਿਨਾਂ ਤਾਂ ਕੁਝ ਕਰ
ਹੈਂ? ਹੁਣ ਫਿਰ ਮੈਂ ਦੇਖੋ ਸਾਡੇ ਪਿੰਡ ਦੇ ਵਿੱਚ ਕਿੰਨੇ ਹੋਣਗੇ, ਸਰਪੰਚ ਸਾਹਿਬ ਕੋਲੇ ਅਸਲਾ ਹੋਊ, ਹੋਰਾਂ ਕੋਲੇ ਹੋਊ, ਪਰ ਸੱਚ ਤਾਂ ਖਾਲੀ ਹੱਥਾਂ। ਮੈਂ ਆ ਖੰਡੇ ਨਾਲ ਕਿੰਨਿਆਂ ਨਾਲ ਕਰ ਲੂੰ, ਮੈਨੂੰ 10 ਬੰਦੇ ਪੈ ਜਾਣ। ਇਹ ਮੇਰਾ ਆਪਣੇ ਬਚਾਅ ਲਈ ਰੱਖਦਾ ਮੈਂ ਨਾਲ। ਇਸ ਕਰਕੇ ਮੈਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਚਾਹੇ ਸਿਕਿਉਰਿਟੀ ਦਿੱਤੀ ਜਾਵੇ ਜਾਂ ਬਸ ਮੈਨੂੰ ਕੋਈ ਵੈਪਨ ਦਾ ਲਾਇਸੈਂਸ ਅਰਜੈਂਟ ਦਿੱਤਾ ਜਾਵੇ, ਕਿਉਂਕਿ ਉਹ ਕਿਸੇ ਟਾਈਮ ਵੀ ਕਰ ਸਕਦੇ ਆ ਸਾਡੇ ਤੇ ਹਮਲਾ।
ਬਾਈ ਜੀ, ਜਿਹੜੀ ਕੁੜੀ ਉਹ ਤੁਸੀਂ ਕਿਹਾ ਭਜਾ ਕੇ ਲੈ ਕੇ ਆਏ, ਤੇ ਉਹ ਕੁੜੀ ਨਾਲ ਵਿਆਹ ਕਰਾਇਆ ਕਿ ਇਦਾਂ ਭਜਾ ਕੇ ਲੈ ਕੇ ਆਏ?
ਹਾਂਜੀ, ਨਹੀਂ ਉਹ ਸਾਨੂੰ ਨਹੀਂ ਪਤਾ, ਜਦੋਂ ਬਾਅਦ ਚ ਪਤਾ ਲੱਗਦਾ ਜਾਣੀ ਵੀ ਉਹਨਾਂ ਨੇ ਕੋਰਟ ਮੈਰਿਜ ਦਾ ਉਹ ਸੈੱਟ ਕਰਾਇਆ ਹੋਇਆ, ਸੈੱਟ ਆਪਣੇ ਬਣਾਇਆ ਹੋਇਆ। ਬਾਅਦ ਚ ਉਸ ਟਾਈਮ ਪਹਿਲਾਂ ਸਾਨੂੰ ਕੁਛ ਪਤਾ ਨਹੀਂ ਸੀ, ਉਦੋਂ ਬਾਅਦ ਚ ਉਹਨਾਂ ਨੇ 2-4 ਦਿਨ ਬਾਅਦ ਸਾਨੂੰ ਥਾਣੇ ਜਾ ਕੇ ਪਤਾ ਲੱਗਦਾ ਵੀ ਉਹਨਾਂ ਦੀ ਕੋਰਟ ਮੈਰਿਜ ਕਰਾਈ ਹੋਈ ਆ।
ਤੁਹਾਨੂੰ ਪੁਲਿਸ ਵਾਲਿਆਂ ਨੇ ਨਹੀਂ ਕਿਹਾ ਵੀ ਕੁਛ ਤੁਹਾਡੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ? ਇੱਦਾਂ ਦੀ ਗੱਲ ਪੁਲਿਸ ਵਾਲਿਆਂ ਨੇ ਤਾਂ ਨਹੀਂ?
ਨਾ, ਪੁਲਿਸ ਵਾਲੇ ਕਾਹਤੇ ਕਹਿਣਗੇ, ਕੋਈ ਮਾੜਾ ਕਰਮ ਕੀਤਾ ਇਹ, ਪੁਲਿਸ ਦਾ ਦਾਦਾ ਕੰਮ ਕੀਤਾ ਇਹ।
ਹੈਂ, ਪੁਲਿਸ ਨੂੰ ਵੀ ਚਾਹੀਦਾ, ਪਿੰਡ ਵਾਲਿਆਂ ਨੂੰ ਚਾਹੀਦਾ, ਸਾਰੇ ਨਗਰ ਖੇੜੇ ਨੂੰ ਵੀ ਜਿਹੜਾ ਕੋਈ ਇਦਾਂ ਦੇ ਗਲਤ ਕਰਮ ਕਰਦਾ ਉਹਨੂੰ ਚੱਕ ਲਓ।
ਤੁਹਾਨੂੰ ਲੱਗਦਾ ਗਲਤ ਕੀਤਾ ਉਹਨੇ?
ਹਾਂ, ਬਿਲਕੁਲ ਗਲਤ ਕੀਤਾ ਜੀ ਉਹਨੇ, ਬਿਲਕੁਲ। ਧੀ ਭੈਣ ਸਾਡੇ ਸਾਰੇ ਪੰਜਾਬ ਦੀਆਂ ਧੀਆਂ ਨੇ, ਉਹ ਮੇਰੀਆਂ ਹੀ ਧੀਆਂ ਨੇ। ਜਿਹੜੇ ਵੀ ਕਿਸੇ ਤੇ ਇਦਾਂ ਦੇ ਕਰਕੇ ਇਦਾਂ ਦੇ ਬਿਹਾਰੀ ਇਹ ਹੋਰ ਕਰਨਗੇ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮੈਂ ਹੁਣ ਬੇਨਤੀ ਕਰਦਾ ਵੀ ਹਰ ਇੱਕ ਪਿੰਡ ਦੇ ਵਿੱਚੋਂ, ਮੇਰੇ ਪਿੰਡ ਆਂਡਲੂ ਤੋਂ ਸ਼ੁਰੂਆਤ ਕਰਕੇ ਸਰਪੰਚ ਸਾਹਿਬ ਨੂੰ, ਜਿਹੜੇ ਤਾਂ ਲੀਗਲ ਆ ਬੰਦੇ, ਜਿਹੜੇ 20-20 ਸਾਲਾਂ ਦੇ 25 ਸਾਲਾਂ ਮੁੰਡੇ ਨੇ, ਆਹ ਦੇਖੋ, ਆਹ ਬਿਹਾਰੀਆਂ ਦੇ ਮੁੰਡੇ ਖੜਾ ਹੀ, ਮਾਰੋ ਉਧਰ ਨੂੰ। ਇਹ ਵੀ ਮੁੰਡੇ ਉਹਨਾਂ ਦੇ ਆ, ਪ੍ਰਵਾਸੀਆਂ ਦੇ। ਇਹ ਪੂਰਾ ਸਾਥ ਦੇ ਰਹੇ ਨੇ ਨਾਲ ਜੀ, ਪੂਰਾ ਇਹ ਬੁਰਾ ਮਨਾ ਰਹੇ ਨੇ।
ਤੁਸੀਂ ਉਹ ਬੰਦੇ ਦਾ ਸਿੱਧਾ ਕਹੀ ਜਾਂਦੇ ਪ੍ਰਵਾਸੀ ਆ, ਸਾਡੇ ਨਾਲ ਧੱਕਾ ਆਇਆ। ਤੁਹਾਡੇ ਨਾਲ ਕਦੇ ਧੱਕਾ ਆਇਆ?
ਨਹੀਂ ਜੀ, ਚਲੋ ਮੈਂ ਮੰਨਦਾ ਧੱਕਾ ਨਹੀਂ ਹੋਇਆ, ਜੋ ਮੁੰਡੇ ਨੇ ਕੰਮ ਕੀਤਾ ਉਹ ਗਲਤ ਕੀਤਾ।
ਗਲਤ ਕੀਤਾ।
ਹਾਂ, ਆਪਾਂ ਆਪ ਕਹਿੰਦੇ ਹਾਂ, ਆਪਾਂ ਇਹਨਾਂ ਦੇ ਨਾਲ ਸਾਥ ਦਿੰਦੇ ਹਾਂ ਵੀ ਹਾਂ, ਜਿੰਨਾ ਜਲਦੀ ਉਹਨਾਂ ਨੂੰ ਫੜ ਸਕਿਆ ਫੜਿਆ ਜਾਵੇ। ਹਾਂਜੀ, ਆਪਣੀ ਇਹੀ ਅਪੀਲ ਆ ਸਾਰਿਆਂ ਮੂਹਰੇ, ਸਰਪੰਚ ਸਾਹਿਬ ਮੂਹਰੇ, ਇਹਨਾਂ ਮੂਹਰੇ।
ਨਹੀਂ, ਉਹ ਕੀ ਬੰਦੇ ਗਲਤ ਸੀ, ਕੋਈ ਗੁੰਡਾਗਰਦੀ ਕਰਦੇ ਸੀ, ਇਹ ਕੀ ਚੱਕਰ ਕੀ ਸੀ?
ਪਹਿਲਾਂ ਤਾਂ ਜੀ ਉਹ ਵਿਸਰਾਮਾਂ ਤੋਂ ਲੈ ਕੇ ਕੁੜੀ ਗਰੀਬਾਂ ਦੀ ਘਰੋਂ, ਠੀਕ ਆ, ਉਦੋਂ ਚੱਲ ਆਪਣੇ ਸਰਪੰਚ ਸਾਹਿਬ ਨੇ ਵੀ ਕਿਸੇ ਨੇ ਕੁਛ ਨਹੀਂ ਕਿਹਾ ਬੰਦੇ ਨੂੰ, ਠੀਕ ਆ, ਵੀ ਚਲੋ ਕੋਈ ਗੱਲ ਨਹੀਂ। ਹੁਣ ਉਹ ਲੈ ਆਇਆ ਇੱਧਰੋਂ, ਪਤਾ ਨਹੀਂ ਕਿਹੜਾ ਪਿੰਡ ਸੀ ਚਾਚਾ, ਗਾਗੇਵਾਲ ਤੋਂ, ਠੀਕ ਆ।
ਗਾਗੇਵਾਲ।
ਚਲੋ ਸਾਨੂੰ ਤਾਂ ਗੱਲ ਦਾ ਨਹੀਂ ਪਤਾ ਸੀਗਾ, ਜੋ ਇਹ ਆ ਇਹਨਾਂ ਨੇ ਮੁੱਦਾ ਚੱਕਿਆ ਮੂਹਰਿਓਂ, ਚਲੋ ਵਧੀਆ ਕੀਤਾ, ਮੈਂ ਤਾਂ ਕਹਿੰਦਾ ਉਪਰਾਲਾ ਕੀਤਾ ਇਹਨਾਂ ਨੇ ਵੀ ਜੋ ਐਸੇ ਬੰਦੇ ਹੈਗੇ ਆ ਪਿੰਡ 'ਚ, ਆਂਡਲੂ ਤੋਂ ਲੈ ਕੇ ਸ਼ੁਰੂਆਤ ਕਰਕੇ ਹੋਰ ਵੀ ਪਿੰਡਾਂ 'ਚ ਜਿਹੜੇ ਪੱਕੇ ਆ, ਚਲੋ ਉਹਨਾਂ ਤੇ ਯਕੀਨ ਆ ਬੰਦਿਆਂ ਨੂੰ, ਠੀਕ ਆ, ਉਹ ਰਹਿਣ ਦੇਣ, ਜਿਨ੍ਹਾਂ ਨੂੰ ਹੁਣ ਨਵੇਂ ਆ ਜਿਹੜੇ, ਉਹਨਾਂ ਤੇ ਆਪਦੀ ਕਾਰਵਾਈ ਕਰ ਦੇਣ।
ਨਹੀਂ, ਮਤਲਬ ਤੁਸੀਂ ਹੁਣ ਅੱਗੋਂ ਉਸ ਤੋਂ ਬਾਅਦ ਕਾਰਵਾਈ ਵੀ ਕਰੋਗੇ ਕੋਈ ਪ੍ਰਵਾਸੀਆਂ ਤੇ ਜਾਂ ਕਿਸੇ ਤਰੀਕੇ ਨਾਲ ਜਿਹੜੇ ਇਲੀਗਲ ਰਹਿ ਰਹੇ?
ਅਸੀਂ ਕਾਰਵਾਈ ਨਾ, ਅਸੀਂ ਕਾਰਵਾਈ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਜਿਹੜੇ ਵੀ ਅਨਲੀਗਲ ਆਂਡਲੂ ਪਿੰਡ ਦੇ ਵਿੱਚ ਬੰਦੇ ਆ ਜਾਂ ਕਿਸੇ ਵੀ ਪੂਰੇ ਪੰਜਾਬ ਦੇ ਵਿੱਚ ਬੰਦੇ ਬੈਠੇ ਆ, ਉਹਨਾਂ ਨੂੰ ਥਾਣੇ ਬੁਲਾਇਆ ਜਾਵੇ। ਜੇ ਕਿਸੇ ਨਾਲ ਉਹ ਸਰਦਾਰ ਭਰਾ ਨਾਲ ਖੇਤੀਬਾੜੀ ਨਾਲ ਉਹ ਰਲਿਆ ਹੋਇਆ ਤਾਂ ਉਹ ਸਰਦਾਰ ਦੇ ਡਾਕੂਮੈਂਟ ਲੈਣ, ਆਧਾਰ ਕਾਰਡ ਲੈਣ, ਵੀ ਜੇ ਕੱਲ੍ਹ ਨੂੰ ਇਹ ਕੋਈ ਅਪਰਾਧ ਕਰਕੇ ਜਾਂਦਾ ਤਾਂ ਜ਼ਿੰਮੇਵਾਰ ਤੂੰ ਆ। ਉਹਦਾ ਪਤਾ ਲੱਗੂਗਾ ਵੀ ਸਾਡੇ ਭਈਆ ਇੱਕ ਥਾਣੇ ਦੇ ਵਿੱਚ ਰਜਿਸਟਰ ਕਰਾਉਣ। ਮੈਂ ਕੀ ਕਰਨਾ, ਮੈਂ ਕੌਣ ਆ ਕਰਨ ਵਾਲਾ? ਥਾਣੇ 'ਚ ਜਾ ਕੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹਨਾਂ ਦੀ ਪੁੱਛਗਿੱਛ ਇੱਥੇ ਜੰਗੀ ਪੱਧਰ 'ਤੇ ਸਾਰਿਆਂ ਦੀ ਕੀਤੀ ਜਾਵੇ, ਕਿਉਂਕਿ ਇਹ ਅਪਰਾਧਿਕ ਕਿਸਮ ਦੇ ਬੰਦੇ ਆ। ਹੁਣ ਜਿਹੜਾ ਆਂਡਲੂ ਨਗਰ ਆ, 250 ਵੋਟ ਤਾਂ ਹੈਗੀ ਆ ਜੀ ਇੱਥੇ ਜਿਹੜੀ ਵੋਟ ਬਣੀ ਹੋਈ, ਤੇ ਘੱਟੋ ਘੱਟ 700-800 ਉੱਦਾਂ ਹੀ ਰਹਿੰਦਾ।
ਅੱਛਾ।
ਇੱਕ ਭਈਆ ਜਾਂਦਾ ਵਾ, ਚਾਰ ਭਈਆਂ ਨੂੰ ਨਾਲ ਲਿਆਉਂਦਾ। ਜਿਹੜਾ ਸਾਡਾ ਇੱਥੇ 9 ਮਾਸ ਦਾ ਰਿਸ਼ਤਾ ਸੀ ਗਰੀਬ ਭਰਾਵਾਂ ਨਾਲ, ਜਿਹੜੇ ਸਾਡੇ ਸੀਰੀ ਰਲਦੇ ਸੀ, ਇਹਨਾਂ ਦਾ ਤੋੜ ਕੇ ਰੱਖਤਾ ਇਹਨਾਂ ਨੇ। ਜਿਹੜੇ ਹੁਣ ਆਹ ਇੱਕ ਜਾਂਦੀ ਆ, ਚਾਰ ਆ ਜਾਂਦੇ ਆ ਜੀ ਨਾਲ ਹੋਰ, ਤੇ ਉਹ ਇੱਥੇ ਮਤਲਬ ਆ ਕੇ ਇਦਾਂ ਰਹਿਣ ਲੱਗ ਜਾਂਦੇ ਆ, ਫਿਰ ਗੰਦ ਪਾਉਂਦੇ ਆ। ਹੁਣ ਸਾਨੂੰ ਉਹ ਬੰਦੇ U.P. ਦੇ ਆ, ਉਹਨਾਂ ਦੇ ਇੱਥੇ ਕਿੰਨੇ ਰਿਸ਼ਤੇਦਾਰ ਵੀ ਰਹਿੰਦੇ ਆ ਇੰਨੇ ਦੇ ਵਿੱਚੋਂ, ਤੇ ਉਹ ਉਹਨਾਂ ਕੋਲ ਆ ਕੇ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ। ਅਸੀਂ ਇਸ ਕਰਕੇ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਜਿਹੜੇ ਇੱਥੇ ਆਂਡਲੂ ਦੇ ਭਈਏ ਆ, ਉਹਨਾਂ ਦੀ ਚੰਗੀ ਤਰ੍ਹਾਂ ਜਾਂਚ ਹੋਵੇ ਵੀ ਕਿਹੜਾ ਗੈਰ ਕਾਨੂੰਨੀ ਤੌਰ ਤੇ ਰਹਿੰਦਾ, ਕਿਹੜਾ ਪੱਕੀਆਂ ਵੋਟਾਂ ਜਿਹਦੇ ਕੋਲ ਹੈਗੀਆਂ ਬਣੀ ਹੋਈ, ਉਹ ਰਿਹਾ ਜਾਵੇ। ਜਿਵੇਂ ਹੁਣ ਸਾਡੇ ਨਾਲ ਦੇ ਪਿੰਡ ਕਲਸੀਆਂ ਵਾਲਿਆਂ ਨੇ ਮਤਾ ਪਾਇਆ, ਬਈ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ ਜਿਹੜੇ ਅਨਲੀਗਲ ਆ। ਮੈਂ ਵੀ ਇਹੀ ਮੰਗ ਕਰਦਾ ਵੀ ਪੂਰੇ ਪੰਜਾਬ ਮਤਲਬ ਕਿ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਅਨਲੀਗਲ ਤੌਰ ਤੇ ਹਰ ਪਿੰਡ ਦੇ ਵਿੱਚ ਰਹਿੰਦੇ ਆ, ਇਹਨਾਂ ਨੂੰ ਪੰਜਾਬ ਚੋਂ ਕੱਢਿਆ ਜਾਵੇ। ਚਲੋ ਜਿਨ੍ਹਾਂ ਦੀਆਂ ਪਹਿਲਾਂ ਵੋਟਾਂ ਬਣ ਗਈਆਂ, ਸੋ ਵੋਟਾਂ ਪਹਿਲਾਂ ਦੀਆਂ ਬਣੀਆਂ ਹੋਈਆਂ, ਉਹਨਾਂ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਮਤਲਬ ਇੱਥੋਂ ਨਿਕਲ ਜਾਣ, ਕਿਉਂਕਿ ਉਹ ਕੋਈ ਇੱਦਾਂ ਦਾ ਅਪਰਾਧ ਵੀ ਨਹੀਂ ਕਰਦੇ। ਜਿਹੜੇ ਹੁਣ ਅਨਲੀਗਲ ਤੌਰ ਤੇ ਆ ਜਾਂਦਾ, ਚਾਰ ਪੰਜਾਂ ਨਾਲ ਲਿਆ ਕੇ ਇੱਥੇ ਰਹਿਣ ਲੱਗ ਜਾਂਦੇ ਆ, ਤੇ ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਘਰ ਨਾ ਦਿਓ ਇਹਨਾਂ ਨੂੰ। ਜੇ ਕੋਈ ਨਵਾਂ ਆਉਂਦਾ ਵਾ, ਉਹਨੂੰ ਥਾਣੇ ਲੈ ਕੇ ਜਾਓ, ਕਿਉਂਕਿ ਪੁਲਿਸ ਚੰਗੀ ਤਰ੍ਹਾਂ ਹੁਣ ਜਿਹੜੇ ਆ ਬੰਦੇ ਇੱਥੇ ਰਹਿੰਦੇ ਸੀ 17 18 ਸਾਲਾਂ ਤੋਂ, ਉਹ ਜਿਨ੍ਹਾਂ ਦੇ ਘਰਾਂ ਦੇ ਵਿੱਚ ਰਹਿੰਦੇ ਸੀ, ਕਿਸੇ ਨੇ ਵੀ ਉਹਨਾਂ ਦਾ ਆਧਾਰ ਕਾਰਡ ਨਹੀਂ ਲਿਆ। ਹੁਣ ਉਹਨਾਂ ਦਾ U.P. ਦਾ ਆਧਾਰ ਕਾਰਡ ਤੱਕ ਨਹੀਂ ਲੱਭ ਰਿਹਾ। ਦੱਸੋ ਕੌਣ ਜ਼ਿੰਮੇਵਾਰ ਆ? ਉਹ ਐਡੀ ਵੱਡੀ ਗੱਲ ਕਰ ਗਏ। ਪੰਜਾਬ ਦੀ ਧੀ ਨੂੰ, ਇਕੱਲੇ ਸਾਡੇ ਪਿੰਡ ਦੀ ਨੂੰ ਨਹੀਂ ਅਸੀਂ ਕਹਿੰਦੇ ਵੀ ਸਾਡੇ ਤੋਂ ਕਿਸੇ ਪਿੰਡ ਦੀ ਸੀ। ਅਸੀਂ ਇਹ ਕਿਹਾ ਵੀ ਇਹ ਜਿਹੜਾ ਨੇ ਇੱਕ RSS ਦੀ ਜਾਂ ਉੱਪਰੋਂ ਯਾਨੀ ਕਿ ਨੀਤੀਆਂ ਮੁਤਾਬਕ ਇੱਕ ਚੱਲ ਰਹੇ ਨੇ ਵੀ ਸਿੱਖਾਂ ਦੀਆਂ, ਖਾਸ ਕਰਕੇ ਪੰਜਾਬ ਦੀਆਂ ਕੁੜੀਆਂ ਨਾਲ ਕੋਰਟ ਮੈਰਿਜਾਂ ਕਰਾਈਆਂ ਜਾਣ, ਇਹ ਬਹੁਤ ਮਾੜੀ ਗੱਲ ਆ, ਇਹ ਲਵ ਜਿਹਾਦ ਆ ਤੇ ਇਹਦੇ ਰੋਕਣਾ ਚਾਹੀਦਾ ਜੀ। ਪੂਰੇ ਪੰਜਾਬ ਵਾਸੀਆਂ ਨੂੰ ਇਹ 'ਤੇ ਧਿਆਨ ਦੇਣਾ ਚਾਹੀਦਾ।
ਗਲਤੀ ਗਲਤੀ ਕਿਤੇ ਨਾ ਕਿਤੇ ਕੁੜੀ ਦੀ ਵੀ ਤਾਂ ਨਾਲ ਹੀ ਹੈ।
ਹਾਂ, ਇਹ ਮਤਲਬ
ਮੈਂ ਸਿਰਫ ਜੇ ਆਪਾਂ ਉਹਨਾਂ ਦੀ ਗਲਤੀ ਤਾਂ ਫਿਰ ਕੁੜੀ ਦੀ ਵੀ ਨਾਲ।
ਦੇਖੋ ਜੀ, ਕੁੜੀ ਦੇ ਏਡੀ ਵੱਡੀ ਬੇਵਕੂਫ ਕਿਹੜੀ ਹੋ, ਮੈਂ ਤੈਨੂੰ ਭੇਡ ਕਹਿਣਾ, ਭੇਡ ਜਿਹੜੀ ਇੱਕ ਦਸ ਇੱਕ ਭਈਆ ਇਹਦੇ ਨਾਲ ਇਦਾਂ ਦੀ ਗਲਤੀ ਕਰ ਸਕਦੀ ਹੈ। ਸਾਰੀਆਂ ਥੋੜੀ ਪੰਜਾਬ ਦੀਆਂ ਧੀਆਂ ਇਦਾਂ ਦੀਆਂ ਨੇ, ਅਣਖੀ ਨੇ ਸਾਰੀਆਂ। ਮੈਂ ਪੰਜਾਬ ਦੀਆਂ ਧੀਆਂ ਨੂੰ ਸਾਰੀਆਂ ਨੂੰ ਮਤਲਬ ਬੇਨਤੀ ਕਰਦਾ ਵੀ ਇਹੋ ਜਿਹੇ ਕਦਮ ਨਹੀਂ ਪੁੱਟਣੇ ਚਾਹੀਦੇ। ਜੇ ਇੱਕ ਉਹ ਬੇਵਕੂਫ ਕਹੂੰ ਮੈਂ ਉਹਨੂੰ, ਲੜਕੀ ਨੂੰ, ਉਹਦੀ ਫੋਟੋ ਵੀ ਆ ਮੇਰੇ ਕੋਲੇ। ਉਹਨੇ ਉਹ ਪਹਿਲਾਂ ਤਾਂ ਉਹ ਭਈਆਂ ਨਾਲ ਭੱਜੀ ਗਈ ਸੀ ਬੇਵਕੂਫ। ਉਸ ਤੋਂ ਬਾਅਦ ਮੈਂ ਉੱਥੋਂ ਪਿੰਡ ਇੱਥੋਂ ਤੋਂ ਨਾਲ ਤੋਰਤੀ ਉਹਨਾਂ ਦੇ ਆਪਦੇ ਘਰਦਿਆਂ ਦੇ ਨਾਲ। ਉਸ ਤੋਂ ਬਾਅਦ ਪਤਾ ਲੱਗਿਆ 27 28 ਤਰੀਕ ਨੂੰ ਉਹ ਕੁੜੀ ਫੇਰ ਭੱਜ ਗਈ ਉਹਨਾਂ ਦੇ ਨਾਲ, ਉੱਥੋਂ ਫੇਰ ਭਜਾ ਕੇ ਲੈ ਗਏ। ਨੈਣੇਵਾਲ ਪਿੰਡ ਉਹਨਾਂ ਦੀ ਰਿਸ਼ਤੇਦਾਰੀ 'ਚ ਛੱਡੀ ਹੋਈ ਸੀ, ਉੱਥੋਂ ਭਜਾ ਕੇ ਲੈ ਗਏ। ਫਿਰ ਉਹ ਕੁੜੀ ਹੁਣ ਉਹਨਾਂ ਦੇ ਕੋਲ ਹੀ ਆ ਬਈ, ਇਹ ਭੱਜੇ ਹੋਇਆ। ਪੁਲਿਸ ਰਾਏਕੋਟ ਬਹੁਤ ਵਧੀਆ ਕੰਮ ਕਰ ਰਹੀ ਆ। ਮੈਂ ਉਹ ਜਾ ਕੇ ਰੇਡਾਂ ਜਿੱਥੇ ਕਿਤੇ ਪਤਾ ਲੱਗਦਾ, ਸੂਹ ਲੱਗਦਾ, ਕਰ ਰਹੇ ਨੇ, ਠੀਕ ਆ। ਤੇ ਬਾਕੀ ਮੇਰੀ ਬੇਨਤੀ ਇਹੀ ਆ ਬਸ ਉੱਚ ਅਫਸਰਾਂ ਨੂੰ, ਸਾਰੇ ਪੰਜਾਬ ਪੁਲਿਸ ਦਿਆਂ ਨੂੰ, SSP ਸਾਹਿਬ ਨੂੰ, DGP ਸਾਹਿਬ ਨੂੰ, ਵੀ ਇਹ ਜਿਹੜੇ ਅਪਰਾਧ ਕਿਸਮ ਦੇ ਲੋਕ ਆ ਇੱਥੇ, ਇਹਨਾਂ ਦੀ ਚੰਗੀ ਤਰ੍ਹਾਂ ਤਫਤੀਸ਼ ਕੀਤੀ ਜਾਵੇ ਤੇ ਇਹਨਾਂ ਨੂੰ ਗੈਰ ਕਾਨੂੰਨੀ ਬੰਦਿਆਂ ਨੂੰ ਪੂਰੇ ਪੰਜਾਬ ਚੋਂ ਹੀ ਬਾਹਰ ਕੱਢਿਆ ਜਾਵੇ। ਮੇਰਾ ਪਿੰਡ ਤਾਂ ਇੱਕ ਪਾਸੇ ਰਹਿ ਗਿਆ, ਇਹ ਤਾਂ ਛੋਟਾ ਹੋ ਹੀ ਜਾਊਗਾ। ਤੇ ਮੇਰੇ ਪਿੰਡ ਦੇ ਸਰਪੰਚ ਸਾਹਿਬ ਨੂੰ, ਸਾਰੇ ਪੰਚਾਇਤ ਮੈਂਬਰਾਂ ਨੂੰ, ਸਭ ਨੂੰ ਹੀ ਇਹ ਮੈਂ ਬੇਨਤੀ ਕਰਦਾ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਇਹ ਮਤਾ ਪਾਇਆ ਜਾਵੇ ਵੀ ਜਿਹੜੇ ਅਨਲੀਗਲ ਆ ਬੰਦੇ, ਉਹ ਪਿੰਡ ਦੇ ਵਿੱਚੋਂ ਬਾਹਰ। ਜੇ ਕੋਈ ਰੱਖਣਾ ਚਾਹੁੰਦਾ ਜ਼ਿਮੀਂਦਾਰ ਭਰਾ, ਤਾਂ ਉਹਨੂੰ ਥਾਣੇ ਲਿਜਾ ਕੇ ਰਜਿਸਟਰਡ ਕਰਾਵੇ ਉੱਥੇ ਵੀ ਆਹ ਬੰਦਾ ਮੇਰੇ ਕੋਲ ਰਹਿੰਦਾ, ਆਹ ਮੇਰਾ ਆਧਾਰ ਕਾਰਡ ਆ। ਇਹ ਮੇਰੀ ਬੇਨਤੀ ਹੈ ਜੀ।
ਬਾਈ ਜੀ, ਤੁਸੀਂ ਨਾਲ ਹੋ ਇਹਨਾਂ ਦੇ ਮਤੇ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਇਸ ਤੇ ਪੂਰਾ ਹੱਕ ਦੇ ਪੂਰਾ ਹਾਂ ਦਾ ਨਾਰਾ ਮਾਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਮਾਰ ਰਹੇ ਹਾਂ ਜੀ। ਇਹ ਬਹੁਤ ਬਹੁਤ ਘਿਨਾਉਣੀ ਹਰਕਤ ਹੋਈ ਆ, ਮਤਲਬ ਇਹ ਹੋਣਾ ਨਹੀਂ ਚਾਹੀਦਾ ਜੀ।
ਕਾਰਨ?
ਹੂੰ।
ਤੇ ਬਾਈ ਜੀ, ਕਿੱਦਾਂ ਵੀ ਅਸਲ ਦੇ ਵਿੱਚ ਗੱਲ ਇਹ ਆਉਂਦੀ ਹੈ ਵੀ ਤੁਸੀਂ ਕਹਿ ਰਹੇ ਹੋ ਵੀ ਜੋ ਹੋਇਆ ਬਹੁਤ ਗਲਤ ਹੋਇਆ, ਕੁੜੀ ਦੀ ਵੀ ਗਲਤੀ ਨਾਲ ਨਜ਼ਰ ਆ ਰਹੀ ਹੈ, ਤੇ ਕਿਤੇ ਨਾ ਕਿਤੇ ਤਾਂ ਆਪਣਾ ਸਿੱਕਾ ਵੀ ਤਾਂ ਖੋਟਾ ਹੋ ਗਿਆ ਨਾ, ਵੀ ਉਹਨਾਂ ਨੂੰ ਵੀ ਸਮਝਾ ਕੇ ਰੱਖਣਾ ਚਾਹੀਦਾ ਫਿਰ।
ਹਾਂਜੀ ਆ ਰਹੀ ਬਿਲਕੁਲ। ਮੈਂ ਦੇਖੋ ਜੀ ਇਹ ਕਹਿਣਾ ਲੋਕਾਂ ਨੂੰ, ਅੱਗੇ ਨਾ ਰੱਖੇ ਹੁੰਦੇ ਸੀਗੇ ਮੋਟਰਾਂ ਤੇ, ਸਾਡੇ ਜਿਹੜੇ ਬਜ਼ੁਰਗ ਸੀ ਨਾ ਮੋਟਰਾਂ ਤੇ ਰੱਖਦੇ ਤੇ ਕੰਮ ਵੀ ਕਰਾਉਣਾ ਸੀ। ਤੇ ਮੈਂ ਤੁਹਾਨੂੰ ਅੱਜ ਵੀ ਸਾਡੇ ਖਾਨਦਾਨ ਦੀ ਖਾਸ ਕਰਕੇ ਗੱਲ ਕਹਿਣਾ, ਸਾਰਾ ਨਗਰ ਖੇੜਾ ਖੜਾ ਵੀ ਅਸੀਂ ਮਤਲਬ ਭਈਏ ਨੂੰ ਰੱਖਦੇ ਹਾਂ ਤਾਂ ਮੋਟਰ ਤੱਕ ਸੀਮਤ ਰੱਖਦੇ ਹਾਂ, ਵੀ ਉਹਨਾਂ ਨੂੰ ਘਰਾਂ 'ਚ ਨਾ ਵਾੜੋ। ਹੁਣ ਅੱਜ ਕੱਲ੍ਹ ਲੋਕਾਂ ਨੇ ਤਾਂ ਇਹ ਘਰਾਂ ਦੇ ਵਿੱਚ ਵਾੜੇ ਫਿਰਦੇ ਨੇ ਪੂਰੇ ਹੀ, ਮਤਲਬ ਮੋਟਰਸਾਈਕਲ ਆਹ ਸਕੂਟੀਆਂ ਆਟੋਮੈਟਿਕ ਲੈ ਕੇ ਦਿੱਤੀਆਂ ਹੋਈਆਂ ਉਹਨਾਂ ਨੂੰ ਖੇਤ ਨੂੰ ਜਾਣ ਨੂੰ। ਵੀ ਇਹ ਰੁਝਾਨ ਆ ਜਿਹੜਾ ਇਹ ਬੰਦ ਹੋਣਾ ਚਾਹੀਦਾ। ਜਦੋਂ
ਕਈ ਲੋਕ ਕਹਿ ਦਿੰਦੇ ਉਹ ਵੀ ਤਾਂ ਇਨਸਾਨ ਹੀ ਨੇ।
ਇਨਸਾਨ ਤਾਂ ਫਿਰ ਉਹ ਇੱਕ ਬਾਹਰੋਂ ਆ ਕੇ ਇਨਸਾਨ ਇੱਕ ਪੰਜਾਬ ਨੂੰ ਗੰਦਾ ਕਰ ਰਹੇ ਆ। ਇੱਕ ਫਸਲ ਦੇ ਵਿੱਚ ਆਪਾਂ ਝੋਨਾ ਲਾਇਆ, ਝੋਨੇ 'ਚ ਡੀਲਾ ਹੁੰਦਾ ਤੇ ਜੇ ਉਹਨੂੰ ਨਹੀਂ ਪੱਟਦੇ ਤਾਂ ਫਸਲ ਨੂੰ ਦੱਬ ਲੈਂਦਾ। ਇਹ ਜਿਹੜਾ ਪੰਜਾਬ ਦਾ ਡੀਲਾ ਇਹ ਉੱਗਿਆ ਹੋਇਆ, ਇਹਨੇ ਸਾਨੂੰ ਪੰਜਾਬ ਨੂੰ ਨਿਗਲ ਲੈਣਾ। ਇਹ ਅੱਜ ਗਰਾ ਇਹਨਾਂ ਤੇ ਰੋਕ ਲੱਗਣੀ ਚਾਹੀਦੀ ਆ। ਆਸਾਨੀਅਤ ਕਾਹਦੀ? ਹੁਣ ਬਿਹਾਰ ਗੌਰਮੈਂਟ ਨੇ ਇੱਕ ਮਤਾ ਪਾਤਾ ਬਈ ਬਾਹਰਲਾ ਕੋਈ ਵੀ ਇਨਸਾਨ ਇੱਥੇ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ, ਉਹਦੇ ਤੇ ਪਾਬੰਦੀ ਲਾਤੀ ਆ। 4-5 ਦਿਨ ਹੋ ਗਏ ਮੈਂ ਦੇਖਿਆ ਕਿ ਸਾਡੇ ਪੰਜਾਬ ਦੇ ਵਿੱਚ ਹੀ ਆ ਕੇ ਜ਼ਮੀਨਾਂ ਖਰੀਦ ਸਕਦੇ ਆ।
ਸਾਰੀਆਂ ਪਾਰਟੀਆਂ ਕਹਿੰਦੀਆਂ ਵੋਟਾਂ ਤੋਂ ਬਾਅਦ ਅਸੀਂ ਮਤਾ ਲੈ ਆਉਣਾ, ਸਾਰੀਆਂ ਕਹਿੰਦੀਆਂ।
ਹਾਂ, ਮੈਂ ਇਹ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਇਹ ਪੰਜਾਬ ਦੇ ਵਿੱਚ ਆਬਾਦ ਦਾ ਇਹ ਬੋਲਬਾਲਾ ਹੋ ਰਿਹਾ, ਇਹਨੂੰ ਜਲਦੀ ਠੱਲ ਪਾਈ ਜਾਵੇ। ਜਿਹੜੀ ਸਿੱਖ ਕੌਮ ਆ, ਸਾਡੇ ਸਿੱਖ ਬੁੱਧੀਜੀਵੀ ਸਾਰਿਆਂ ਨੂੰ ਇਹ ਕਹਿੰਦਾ ਵੀ ਇਸ ਮਸਲੇ ਦੇ ਉੱਪਰ ਬੋਲਣਾ ਚਾਹੀਦਾ।
ਲੋਕਾਂ ਨੇ ਨਾ ਕਈਆਂ ਨੇ ਕਮੈਂਟ ਕਰਨ ਲੱਗ ਜਾਣੇ ਆ, ਲੋਕਾਂ ਨੇ ਇਹ ਗੱਲ ਕਹਿਣੀ ਆ, ਫਿਰ ਆਪਣੇ ਬੰਦੇ ਵੀ ਤਾਂ ਬਾਹਰ ਹੈਗੇ ਆ। ਜਦੋਂ ਆਪਣੇ ਬੰਦੇ ਬਾਹਰ ਜਾ ਕੇ ਮਿਹਨਤਾਂ ਕਰਦੇ ਆ, ਆਪਣੇ ਬੰਦੇ ਬਾਹਰ ਜਾ ਕੇ ਜਿਹੜਾ ਐਸਟੈਬਲਿਸ਼ ਹੁੰਦੇ ਆ, ਉਹ ਨਾ।
ਪਹਿਲਾਂ ਇੱਕ ਗੱਲ ਦੱਸੋ ਜੀ, ਸਾਡੇ ਕੀ ਕਰਦੇ ਆ? ਕਦੇ ਸੁਣਿਆ ਕਿ ਬਈ ਆਹ ਸਿੱਖ ਨੇ ਬਲਾਤਕਾਰ ਕਰਤਾ ਕਿਸੇ ਬਾਹਰਲੀ ਕੁੜੀ ਨਾਲ? ਬੰਬੇ ਰਹਿੰਦੇ ਆ ਮੇਰੇ ਭਰਾ ਵੀ, ਬੰਬੇ ਜਾਂ ਪਟਨੇ ਰਹਿੰਦੇ ਹੋਣਗੇ। ਪਹਿਲੀ ਤਾਂ ਗੱਲ ਮੈਂ ਕਹਿੰਦਾ ਸਾਰਿਆਂ ਨੂੰ ਵੀ ਬਾਹਰ ਜਾਣ ਦੀ ਲੋੜ ਨਹੀਂ, ਆਪਦੇ ਨੂੰ ਪੰਜਾਬ ਇੰਨਾ ਵਧੀਆ ਸੂਬਾ, ਇੱਥੇ ਹੀ ਰਹੋ। ਹੈਂ, ਬਾਹਰ ਜਾਣ ਤੇ ਮੈਂ ਕਹਿੰਦਾ ਨਹੀਂ ਜਾਣਾ ਚਾਹੀਦਾ। ਚਲੋ ਜਾਂਦੇ ਵੀ ਆ ਰੋਜੀ ਰੋਟੀ ਲਈ। ਇਹ ਦੱਸੋ ਵੀ ਕਿਹੜੇ ਪੰਜਾਬੀ ਨੇ ਕਿਸੇ ਦੀ ਧੀ ਭੈਣ ਦੀ ਇੱਜ਼ਤ ਲੁੱਟੀ ਆ ਜਾਂ ਕੋਈ ਭਜਾ ਕੇ ਲੈ ਕੇ ਆਇਆ ਇੱਦਾਂ? ਤੇ ਜਾਂ ਮਤਲਬ ਕਿ ਇਹ ਲੰਗਰ ਲਾਉਂਦੇ ਆ, ਜੇ ਉਧਰ ਬਾਹਰ ਰਹਿੰਦੇ ਆ ਤਾਂ ਲੰਗਰ ਹੀ ਖਾਂਦੇ ਲਾਉਂਦੇ ਆ। ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ, ਕੋਈ ਗੁਰਪੁਰਬ ਹੁੰਦਾ, ਸਿੱਖ ਕੌਮ ਉੱਥੇ ਹੀ ਲੰਗਰ ਲਾਉਂਦੀ ਆ, ਜਿੱਥੇ ਮਰਜ਼ੀ ਉਹ ਬੈਠੇ ਹੋਣ, ਤੇ ਸੇਵਾ ਹੀ ਕਰਦੇ ਆ ਦੇਸ਼ ਦੀ ਸਿੱਖ ਤਾਂ। ਤੇ ਫਿਰ ਸਿੱਖਾਂ ਕੌਮ ਨਾਲ ਹੀ ਵਿਤਕਰਾ ਇਹ। ਇਹ ਜਿਹੜੇ ਪੰਜਾਬ ਆ, ਪੰਜਾਬ ਨੂੰ ਸਿੱਖ ਕੌਮ ਨੂੰ ਖਤਮ ਕਰਕੇ ਆਬਾਦ ਵਧਾ ਕੇ ਇੱਥੇ ਜਿਹੜਾ ਹਿੰਦੂ ਰਾਸ਼ਟਰ ਦਾ ਏਜੰਡਾ ਉਹ ਲਾਗੂ ਹੋ ਰਿਹਾ, ਜਿਹੜਾ ਇਹ ਬਹੁਤ ਜਾਣੀ ਕਿ ਡੂੰਘੀ ਸਾਜ਼ਿਸ਼ਾਂ ਅਧੀਨ। ਤੇ ਇਸ ਕਰਕੇ ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਆਖੂੰਗਾ ਵੀ ਇਹਨਾਂ ਦਾ ਵਿਰੋਧ ਕਰੋ। ਜਿਹੜੇ ਚਲੋ ਰਹਿੰਦੇ ਆ, ਪਹਿਲਾਂ ਬਣ ਗਈਆਂ ਵੋਟਾਂ, ਕਿਹੜੇ ਹਿਸਾਬ ਨਾਲ ਕਹੇ ਨੇ ਸਰਪੰਚ ਨੇ ਪੰਚ ਨੇ ਵੋਟਾਂ ਦੇ ਚੱਕਰ 'ਚ ਬਣਾਤੀਆਂ। ਤੇ ਹੁਣ ਤਾਂ ਮਤਲਬ ਕਿ ਇਹ ਫੈਸਲਾ ਲਓ ਜਾਗੋ ਬਈ ਮਤਲਬ ਹੁਣ ਇਹਨਾਂ ਦੀ ਕੋਈ ਵੋਟ ਨਾ ਬਣ ਦਈਏ। ਹੁਣ ਇੱਥੇ ਪਹਿਲਾਂ ਸਾਡਾ ਜਿਹੜਾ ਸੀਰੀ ਦਾ ਔਰ ਪਾਲੀ ਦਾ 9 ਮਾਸ ਦਾ ਰਿਸ਼ਤਾ ਸੀ, ਆਹ ਬੰਦੇ ਸਾਡੇ ਮਤਲਬ ਸੀਰੀ ਰਲਦੇ ਰਹੇ ਨੇ, ਦੋ ਤਿੰਨ ਭਰਾ ਨੇ ਇਹ ਸਾਡੇ ਨਾਲ ਰਹੇ ਨੇ, ਤੇ ਸਾਡਾ ਅੱਜ ਤੱਕ ਇਹਨਾਂ ਨਾਲ ਖਾਣਾ ਇੰਨਾ ਪਿਆਰ, ਯਾਨੀ ਕਿ ਵੀ ਜਿਵੇਂ ਸਕੇ ਹੁੰਦੇ ਆਪਾਂ ਵੱਡੇ ਭਰਾ ਵਾਂਗੂ ਇਹ ਰਹੇ ਨੇ। ਤੇ ਅੱਜ ਇਹ ਆ ਗਏ ਇੱਥੇ, ਅੱਜ ਭਈਏ ਆ ਕੇ ਕੀ ਕਰਦੇ ਆ, ਜਿਹੜਾ ਮਤਲਬ ਕਿ ਉਦੋਂ ਅੱਧੇ ਮੁੱਲ ਤੇ ਉਹ ਰੱਖ ਲੈਂਦੇ ਆ।
ਹਾਲਾਂਕਿ ਚੱਲ ਅੱਧੇ ਮੁੱਲ ਤੇ ਆ ਉਹ ਲੱਗ ਜਾਂਦੇ ਨੇ ਆ ਕੇ।
ਅਸੀਂ ਵੀ ਤਾਂ ਅੱਧਾ ਮੁੱਲ ਦੇਣ ਨੂੰ ਤਿਆਰ ਹੋ ਜਾਂਦੇ ਹਾਂ। ਆਪਣੇ ਬੰਦੇ ਨੂੰ ਤਾਂ ਅਸੀਂ ਕੰਮ ਨਹੀਂ ਦਿੰਦੇ, ਅਸੀਂ ਕਹਿੰਦੇ ਆ ਵੀ ਉਹਦੇ ਮੁੱਲ ਤੇ ਲੱਗਦਾ ਪਿਆ ਤੇ
ਅੱਧ ਮੁੱਲ ਤੇ ਉਹ ਮਿਲਦਾ। ਉਹਦੇ ਲਾਲਚ ਦੇ ਵਿੱਚ ਲੋਕ ਵੀ ਚੱਲ ਯਾਰ ਸਸਤਾ, ਸਾਡੇ ਜੱਟ ਭਰਾ, ਇਹਨਾਂ ਨੂੰ ਰੱਖ ਲੈਂਦੇ ਨੇ। ਬਾਅਦ ਦੇ ਵਿੱਚ ਉਹਨਾਂ ਦੇ ਆਧਾਰ ਕਾਰਡ ਬਣਵਾਤੇ, ਵੋਟਾਂ ਬਣਾਤੀਆਂ, ਕਿਉਂਕਿ ਸਾਡੇ ਹੀ ਵਿੱਚੋਂ ਲੋਕ ਆ ਜਿਹੜੇ ਕੁਛ ਮਦਦ ਕਰਦੇ ਨੇ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਨੂੰ ਗੱਲ ਜਾਣੀ ਕਿ ਪਤਾ ਲੱਗਿਆ ਵੀ ਪਿੰਡ ਦੇ ਬੰਦੇ ਕੁਛ ਤੇ ਮਤਲਬ ਉਹਨਾਂ ਦੀ ਅੰਦਰ ਖਾਤੇ ਮਦਦ ਕਰ ਰਿਹਾ ਭਈਆਂ ਦੇ। ਇਨਵੈਸਟੀਗੇਸ਼ਨ ਚ ਆ ਗਏ, ਹਜੇ ਨਹੀਂ, ਕੁਛ ਦਿਨ ਬਾਅਦ ਚ ਮੈਂ ਇਦਾਂ ਹੀ ਖੁਲਾਸਾ ਕਰੂੰਗਾ ਸਾਰਿਆਂ ਦਾ। ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਕਿਉਂਕਿ ਉਹ ਨਹੀਂ ਦੱਸਣਾ ਚਾਹੁੰਦੇ। ਤੇ ਪਰ ਕੁਛ ਬੰਦੇ ਪਿੰਡ ਦੇ ਵੀ ਜਿਹੜੇ ਉਦੋਂ ਬਾਅਦ ਚ ਗਿਆਂ ਤੋਂ ਬਾਅਦ ਉਹਨਾਂ ਦੇ ਟੱਚ 'ਚ ਨੇ ਸਾਰੇ ਕਹਿੰਦੇ, ਉਹ ਸਾਡੇ ਸਾਹਮਣੇ ਆ ਗਿਆ, ਉਹ ਮੈਂ ਬਾਅਦ ਚ ਹਜੇ ਕਰੂੰ ਖੁਲਾਸਾ।
ਬਾਈ ਜੀ, ਵੀਡੀਓ ਦੇਖੀ ਸੀ ਤੁਸੀਂ? ਬਾਬਾ ਜੀ, ਵੀਡੀਓ ਦੇਖੀ ਤੁਸੀਂ?
ਸੁਣਿਆ ਸੀਗਾ, ਕਈ ਦਿਨ ਹੋ ਗਏ ਗੱਲਾਂ ਚੱਲਦੀਆਂ ਸੀਗੀਆਂ ਇੱਥੇ ਦੀ, ਤੇ ਇਹ ਗੱਲ ਗਲਤ ਹੀ ਆ, ਚਾਹੇ ਉਹ ਧੀ ਭੈਣ ਕਿਸੇ ਦੀ ਵੀ ਆ, ਹੈ ਤਾਂ ਪੰਜਾਬ ਦੇ ਵਿੱਚੋਂ। ਹੁਣ ਇਹ ਤਾਂ ਆਪ ਇੱਧਰ ਨੂੰ ਆਉਂਦੇ, ਉਹ ਆਪਣੇ ਵਾਲੀਆਂ ਉੱਧਰ ਨੂੰ ਭੱਜਦੀਆਂ। ਗੱਲ ਕਹਾਣੀ ਕਿ ਮਗਰ ਭਾਵੇਂ ਦੀ ਉੱਥੇ ਜਾ ਕੇ ਰੋਂਦੀਆਂ ਹੀ ਹੋਣ। ਹੈਂ, ਇਹ ਹੋਣਾ ਨਹੀਂ ਚਾਹੀਦਾ, ਹਨਾ।
ਆਂਡਲੂ ਪਿੰਡ ਤੇ ਤੁਸੀਂ ਕਹਿ ਰਹੇ ਹੋ ਭਈਆ ਨੇ ਆਹ ਕੰਮ ਕੀਤਾ, ਤੁਸੀਂ ਕਿਹਾ ਚਲੋ ਕੁੜੀ ਵੀ ਭਜਾ ਕੇ ਲਏ, ਉਹ ਗਲਤ ਕੀਤਾ, ਪਰ ਜਦੋਂ ਕੋਈ ਪੰਜਾਬੀ ਬਾਹਰ ਜਾ ਕੇ ਵਿਆਹ ਕਰਾ ਲੈਂਦਾ, ਉਹ ਤਾਂ ਆਪਾਂ ਨੂੰ ਬੜਾ ਚੰਗਾ ਲੱਗਦਾ।
ਬਾਈ ਦੇਖ, ਮੈਂ ਤਾਂ ਸਾਰੇ ਇਹ ਜਿਹੜੇ ਪੰਜਾਬੀ ਆ, ਇਹ ਜਾਂਦੇ ਆ ਛੱਡ ਛੱਡ ਕੇ, ਉਹਨਾਂ ਨੂੰ ਮੈਂ ਇੱਕ ਵਧੀਆ ਇਨਸਾਨ ਹੀ ਨਹੀਂ ਸਮਝਦਾ ਜੀ। ਹੁਣ ਕੀ ਆਖਾਂ ਨਾ, ਕਿਉਂ? ਕਿਉਂਕਿ ਪੰਜਾਬ ਨੂੰ ਛੱਡ ਕੇ ਕਾਹਤੇ ਜਾਂਦੇ ਆ ਯਾਰ? ਇਹ ਗੁਰੂਆਂ ਪੀਰਾਂ ਦੀ ਧਰਤੀ, ਜਿਹੜੇ ਇੱਥੇ ਸਾਡੇ ਬਾਬੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੇ ਥੋੜ੍ਹੀ ਜਿਹੀ ਉਮਰ ਦੇ ਵਿੱਚ ਲੈ ਕੇ ਅੰਗਰੇਜ਼ ਡੱਕਰੇ ਸੀ, ਅੱਜ ਜਾ ਕੇ ਫੇਰ ਉਹਨਾਂ ਦੇ ਟੱਟੀਆਂ ਧੋਂਦੇ ਨੇ। ਕਿੰਨਾ ਇੱਥੇ ਪੰਜਾਬ ਦੇ ਵਿੱਚ ਵਧੀਆ ਕੰਮ ਆ, ਫਿਰ ਜਾ ਕੇ ਸਾਲੇ ਉਹੋ ਜਿਹੇ ਕੋਈ ਜਿਹੜੇ ਕਲੰਕੀ ਜਿਹੇ ਹੁੰਦੇ ਆ, ਕਿਸੇ ਨੇ ਦੇ ਗੋਰੀ ਨਾਲ ਵਿਆਹ ਕਰਾ ਲਿਆ, ਕੋਈ ਇੱਕ ਅੱਧੀ ਨਾਲ ਕਰਾ ਲਿਆ ਉਹ ਕਿਤੇ ਪੱਕੇ ਹੋਣ ਦੇ ਚੱਕਰ 'ਚ, ਉਹ ਵੀ ਪੈਸੇ ਚੱਲਦੇ ਆ, ਪੈਸੇ ਦੇ ਕੇ ਨੇ ਕਰਾ ਲਿਆ ਉਧਰ, ਉਹ ਲੋਕਾਂ ਉਧਰ ਜਾਇਜ਼ ਆ। ਗੱਲ ਆ ਤਾਂ ਸਾਡੀ ਅਣਖ ਦੀ ਪੰਜਾਬ ਦੀ ਆ। ਭਈਏ ਭੈਣ ਯਾਰ ਤਕੇ ਤਕੇ ਦੇ ਜਿਹੜੇ ਉਹ ਇਕੱਠੇ ਹੋ ਕੇ ਸਾਨੂੰ ਮਤਲਬ ਕਿ ਸਾਡੀਆਂ ਕੁੜੀਆਂ ਨਾਲ, ਧੀਆਂ ਭੈਣਾਂ ਨਾਲ ਵਿਆਹ ਕਰਾਉਣਗੇ। ਇਹ ਤਾਂ ਫਿਰ ਜਿਵੇਂ ਸੰਨ 47 ਦੇ ਵਿੱਚ ਹੋਇਆ ਸੀ ਨਾ ਇੱਥੋਂ, ਹਾਂ, ਉੱਥੋਂ ਧਮਕੇ, ਜਿਵੇਂ ਸੰਨ 47 ਦੇ ਵਿੱਚ ਹੋਇਆ ਸੀ, ਆਹ ਆਂਡਲੂ ਦੇ ਵਿੱਚ ਵੱਢ ਵਢਈਆ ਹੋਇਆ ਸੀ, ਮੁਸਲਮਾਨ ਇੱਥੋਂ ਵੱਢ ਕੇ ਕੱਢੇ ਸੀ ਉਦੋਂ ਵਟਾਂਦਰੇ ਵੇਲੇ, ਠੀਕ ਹੈ ਨਾ? ਉਦੋਂ ਬਹੁਤ ਹੋਇਆ ਸੀ, ਕਿਉਂਕਿ ਉਸੇ ਤਰ੍ਹਾਂ ਹੀ ਕਹਿੰਦੇ ਵੀ ਕਿਤੇ ਉਹੀ ਨਾ ਗੱਲ ਫੇਰ ਹੋ ਜਾਵੇ, ਐਵੇਂ ਮਾਹੌਲ ਖਰਾਬ, ਠੀਕ ਹੈ ਨਾ? ਹੱਥ ਜੋੜ ਕੇ ਬੇਨਤੀ ਕਰਦੇ ਜਿਹੜੇ ਬਿਹਾਰੀ ਵੀ ਭਈਏ ਅਨਲੀਗਲ ਰਹਿੰਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਭਾਈ ਕਿਤੇ ਹੋਰ ਜਿੱਥੇ ਕੋਈ ਤੁਹਾਨੂੰ ਰੱਖਦਾ ਉੱਥੇ ਚਲੇ ਜਾਓ, ਸਾਡਾ ਕੋਈ ਉਹਨਾਂ ਨਾਲ ਵੈਰ ਨਹੀਂ ਕਿਸੇ ਨਾਲ। ਆਹ ਮੁੰਡੇ ਹੁਣ ਪਰਦੇਸੀ ਬੜੇ ਖੜੇ ਨੇ, ਪ੍ਰਵਾਸੀ, ਅਸੀਂ ਇਹਨਾਂ ਦੇ ਸਹੁੰ ਖਾਂਦੇ ਆ ਕਿਉਂਕਿ ਇੱਥੇ ਪੱਕੇ ਰਹਿੰਦੇ ਨੇ ਇਹ।
ਇਹ ਤਾਂ ਤੁਹਾਡੇ ਨਾਲ ਖੜੇ ਨੇ।
ਹਾਂ, ਨਾਲ ਖੜੇ ਨੇ ਆ ਕੇ। ਤੇ ਸਾਰੇ ਦੇਖੋ ਜੀ, ਮਤਲਬ ਕਿ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਇਸ ਕਰਕੇ ਮੈਂ ਕਹਿੰਦਾ ਵੀ ਜਿਹੜੇ ਮਾੜੇ ਆ, ਜਿਹੜੇ ਜਾਣੀ ਅਪਰਾਧ ਕਿਸਮ ਦੇ ਆ, ਜਿਵੇਂ ਉਹ ਸੀਗੇ, ਇਹਨਾਂ ਦੇ ਸਾਰਿਆਂ ਨੂੰ ਇਹਨਾਂ ਦੀ ਛਾਣਬੀਣ ਕਰਕੇ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ, ਪੂਰੇ ਪੰਜਾਬ ਦੇ DGP ਸਾਹਿਬ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਇਹ ਅਪਰਾਧ ਕਿਸਮ ਦੇ ਇੱਥੇ ਰਹਿੰਦੇ ਆ ਬੰਦੇ, ਉਹਨਾਂ ਦੀ ਛਾਣਬੀਣ ਕਰਕੇ ਜਿੱਥੋਂ ਆਇਆ ਉਧਰ ਨੂੰ ਭੇਜੇ ਜਾਣ ਜੀ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਇਸ ਪਿੰਡ ਨੂੰ, ਪੂਰੇ ਪਿੰਡ ਨੂੰ ਧਮਕੀ ਦਿੱਤੀ ਗਈ। ਇੱਕ ਵੀਡੀਓ ਜਿਹੜੀ ਆ ਉਹ ਕਾਫੀ ਵਾਇਰਲ ਹੋਈ। ਤਾਂ ਅੱਜ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਆ, ਪਿੰਡ ਵਾਸੀਆਂ ਨੇ ਜੋ ਵੀ ਗੱਲ ਦੱਸੀ ਆ ਉਹ ਤੁਹਾਡੇ ਅਸੀਂ ਮੂਹਰੇ ਰੱਖੀ ਆ। ਤਾਂ ਇਸੇ ਤਰੀਕੇ ਨਾਲ ਪੰਜਾਬ ਦੇ ਮਸਲੇ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਵਰਜੋਤ ਸਿੰਘ।